ਲੂਥਰਾ ਆਸਰਾ ਸੈਂਟਰ ਬਠਿੰਡਾ ਵੱਲੋਂ ਪਿੰਡ ਸਾਦਿਕ ਵਿਖੇ ਬੌਰੀਆਂ ਸਿੱਖਾਂ ਦੀ ਧਰਮਸ਼ਾਲਾ 'ਚ ਡਾਕਟਰ ਰਵੀ ਸ਼ਰਮਾ ਦੀ ਯੋਗ ਅਗਵਾਈ 'ਚ ਬਜ਼ੁਰਗਾਂ ਅਤੇ ਅੰਗਹੀਣਾਂ ਵਾਸਤੇ ਵੀਲਚੇਅਰ, ਬੈਟਰੀ ਤੇ ਚੱਲਣ ਵਾਲੀ ਐਕਟਿਵਾ, ਕੰਨਾਂ ਤੋਂ ਸੁਣਨ ਵਾਲੀਆਂ ਮਸ਼ੀਨਾਂ ਅਤੇ ਬੈਲਟਾਂ ਦੇਣ ਸੰਬੰਧੀ ਫਾਰਮ ਭਰੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਸਹੂਲਤ ਭਾਰਤ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਮੈਂ ਸਰ ਜਸਪਾਲ ਸਿੰਘ ਪੰਜਗਰਾਈਂ, ਚੇਅਰਮੈਨ ਸੂਰਵੀਰ ਮਹਾਰਾਣਾ ਪ੍ਰਤਾਪ ਚੈਰੀਟੇਬਲ ਟਰਸਟ।
ਤੇ ਤੁਸੀਂ ਸਰ ਜੋ ਇੱਥੇ ਕੈਂਪ ਲਾਇਆ, ਇਹ ਕਿਸ ਸੰਬੰਧ ਵਿੱਚ ਕੈਂਪ ਲਾਇਆ ਗਿਆ?
ਅੱਜ ਪਿੰਡ ਸਾਦਿਕ, ਹਾਂਜੀ, ਅੱਜ ਇੱਕ ਜਿਹੜਾ ਕੈਂਪ ਹੈ ਜਿਹੜਾ ਰੁਦਰਾ ਆਸਰਾ ਸੈਂਟਰ ਬਠਿੰਡਾ ਤੋਂ ਸਾਡੇ ਡਾਕਟਰ ਸਾਹਿਬ ਵੀ ਆਏ ਆ, ਉਹਨਾਂ ਵੱਲੋਂ ਇਹ ਲਾਇਆ ਗਿਆ। ਜਿਹੜਾ ਅੱਜ ਇਹ ਕੈਂਪ ਪਿੰਡ ਸਾਦਿਕ ਵਿਖੇ ਲਾਇਆ ਗਿਆ, ਇਸ ਕੈਂਪ ਦੇ ਵਿੱਚ ਸਾਡਾ ਵੱਡਾ ਸਹਿਯੋਗ ਜਿਹੜਾ ਬਾਵਰੀਆ ਸਮਾਜ ਵੈਲਫੇਅਰ ਸੰਘ ਸੁਸਾਇਟੀ ਜਿਹੜੀ ਇਹ ਬਣੀ ਹੈ ਇੱਥੇ, ਇਹਨਾਂ ਦੇ ਸਾਰੇ ਮੈਂਬਰ ਬੇਅੰਤ ਸਿੰਘ, ਆਪਣੇ ਸੁਖਮੰਦਰ ਸਿੰਘ, ਗੁਰਜੀਤ ਸਿੰਘ, ਹਾਂਜੀ ਬੇਅੰਤ ਸਿੰਘ, ਇਹ ਸਾਰੇ ਹੀ ਜਾਣੀ ਕਿ ਸਾਨੂੰ ਇਸ ਕੈਂਪ ਦੇ ਵਿੱਚ ਸਹਿਯੋਗ ਦੇ ਰਹੇ ਆ। ਅਤੇ ਪਹਿਲਾਂ ਵੀ ਲੰਮਾ ਸਮਾਂ ਹੋ ਗਿਆ, ਇਹ ਇੱਕ ਸਮਾਜ ਸੇਵਾ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਲੰਮੇ ਸਮੇਂ ਤੋਂ ਸਾਡਾ ਵੀ ਇਹ ਸਹਿਯੋਗ ਦੇ ਰਹੇ ਆ। ਅਤੇ ਸਾਡਾ ਜਿਹੜਾ ਟਰੱਸਟ ਹੈ ਸੂਰਵੀਰ ਮਹਾਰਾਣਾ ਪ੍ਰਤਾਪ ਚੈਰੀਟੇਬਲ ਟਰੱਸਟ, ਮੈਂ ਉਹਦਾ ਚੇਅਰਮੈਨ ਹੈ ਅਤੇ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕੈਂਪ ਲਾਏ ਆ ਅਤੇ ਅੱਜ ਤੋਂ ਅਸੀਂ ਤਕਰੀਬਨ 2000 ਤੋਂ ਉੱਪਰ ਜਿਹੜੇ ਲੋੜਵੰਦ ਵਿਅਕਤੀਆਂ ਨੂੰ ਜਿਹੜਾ ਸਮਾਨ ਦਿੱਤਾ ਹੈ। ਸਾਡਾ ਟੀਚਾ ਕਿ ਪੂਰੇ ਜਿਹੜਾ 4-5 ਜ਼ਿਲ੍ਹੇ ਜਿਹੜੇ ਸਾਨੂੰ ਪੈਂਦੇ ਆ ਅਤੇ ਇਹਦੇ ਵਿੱਚ 10,000 ਜਾਂ 15,000 ਤੋਂ ਉੱਪਰ ਜਿਹੜੇ ਸਾਡੇ ਵਿਅਕਤੀ ਆ, ਅੰਗਹੀਨ ਚਾਹੇ ਬਜ਼ੁਰਗ ਆ, ਉਹਨਾਂ ਨੂੰ ਇਹ ਸਮਾਨ ਦੀਆਂ ਬੈਟਰੀ ਵਾਲੀਆਂ ਸਕੂਟਰੀ ਜਿਹਨੂੰ ਆਪਾਂ ਕਹਿੰਦੇ ਨੇ ਉਹ ਦਿੱਤੀ ਜਾਣਗੀਆਂ। ਅਤੇ ਇਸੇ ਤਰ੍ਹਾਂ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਵੀਲ ਚੇਅਰ, ਚਾਹੇ ਖੁੰਡੀਆਂ, ਖਰੋੜੀਆਂ, ਗੋਡੇ, ਬੈਲਟਾਂ ਅਤੇ ਚਾਹੇ ਵਾਕਰ, ਜਿਨ੍ਹਾਂ ਨੂੰ ਨਹੀਂ ਸੁਣਦਾ ਉਹਨਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ, ਇਸ ਤਰ੍ਹਾਂ ਦਾ ਜਿਹੜਾ ਅੱਜ ਸਮਾਨ ਹੈ ਜਿਹੜਾ ਨੋਟ ਕਰਕੇ ਡਾਕਟਰ ਸਾਹਿਬ ਲੈ ਕੇ ਜਾਣਗੇ।
ਜੋ ਤੁਸੀਂ ਇਹ ਅੱਜ ਫਾਰਮ ਭਰੇ ਗਏ ਆ, ਇਹ ਕਿੰਨੇ ਫਾਰਮ ਭਰੇ ਗਏ ਜੀ?
ਹਾਂਜੀ, ਉਹਨਾਂ ਦੇ ਅੱਜ ਫਾਰਮ ਭਰੇ ਗਏ, ਤਾਂ ਤਕਰੀਬਨ 100 ਦੇ ਕਰੀਬ ਇਹ ਫਾਰਮ ਹੈ ਜਿਹੜੇ ਭਰੇ ਗਏ ਆ ਅਤੇ 15-20 ਦਿਨ ਦੇ ਵਿੱਚ ਵਿੱਚ ਜਿਹੜਾ ਸਰਕਾਰ ਤੋਂ ਉੱਪਰ ਜਿਹੜਾ ਸਮਾਨ ਹੈ ਜਿਹੜਾ ਸਾਨੂੰ
ਡਿਸਟਰੀਬਿਊਟ ਕੀਤਾ ਜਾਊਗਾ।
ਆ ਕੇ ਅਤੇ ਅਸੀਂ ਇੱਥੇ ਹੀ ਜਿਹੜਾ ਵੰਡਾਂਗੇ ਇਸ ਸਮਾਨ ਨੂੰ ਸਾਰਿਆਂ ਨੂੰ। ਅਸੀਂ ਉਹਨਾਂ ਦੇ ਕੰਟੈਕਟ ਨੰਬਰ ਲੈ ਰਹੇ ਹਾਂ ਅਤੇ 20 ਕੁ ਦਿਨਾਂ ਦੇ ਵਿੱਚ ਵਿੱਚ ਇਹ ਸਮਾਨ ਲਿਆ ਕੇ ਇਹਨਾਂ ਨੂੰ ਇੱਥੇ ਵੰਡ ਦਿਆਂਗੇ।
ਇਹਦੇ ਵਿੱਚ ਕੀ ਡਾਕੂਮੈਂਟ ਲੱਗ ਰਿਹਾ ਜੀ?
ਡਾਕੂਮੈਂਟ ਜਿਹੜੇ ਅੰਗਹੀਨ ਹੈ ਉਹਨਾਂ ਨੂੰ UID card ਅਤੇ ਆਧਾਰ ਕਾਰਡ ਜੀ, ਅਤੇ ਜਿਹੜੇ ਬਜ਼ੁਰਗ ਹੈ ਜਿਹੜੇ 60 ਸਾਲ ਤੋਂ ਵੱਡੇ ਆ ਉਹਨਾਂ ਨੂੰ ਕੇਵਲ ਆਧਾਰ ਕਾਰਡ ਅਤੇ ਇੱਕ ਫੋਟੋ ਲਈਦੀ ਹੈ ਅਤੇ ਸਰਪੰਚ ਤੋਂ ਜਿਹੜਾ ਆਮਦਨ ਦਾ ਤਸਦੀਕ ਦਾ ਸਰਟੀਫਿਕੇਟ ਦੀ ਲੋੜ ਆਉਂਦੀ।
ਇਹ ਜੋ ਤੁਸੀਂ ਇਹ ਅੰਗਹੀਣਾਂ ਨੂੰ ਦੇਣਾ, ਸਹੂਲਤ ਦੇਣੀ ਹੈ, ਇਹ ਕਿਸ ਵੱਲੋਂ ਦਿੱਤੀ ਜਾ ਰਹੀ ਹੈ? ਕਿਸ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਜਾਂ ਸੰਸਥਾ ਵੱਲੋਂ, ਕਿਹਦੇ ਵੱਲੋਂ ਦਿੱਤੀ?
ਇਹ ਆਪਣਾ ਬਾਕੀ ਸਾਰੀ ਜਾਣਕਾਰੀ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ ਜੀ।
ਇਹ ਜਸਪਾਲ ਸਿੰਘ ਆਪਣੇ ਜਿਹੜੇ ਜਿਹਨੇ ਕੈਂਪ ਲਵਾਇਆ ਜੀ, ਅਸੀਂ ਬਠਿੰਡੇ ਤੋਂ ਆਏ ਜੀ ਤੇ ਜਿਹੜਾ ਇਹ ਸਮਾਨ ਹੈ ਸੈਂਟਰ ਗਵਰਨਮੈਂਟ ਸਮਾਨ ਦਿੱਤਾ ਜਾ ਰਿਹਾ ਸੈਂਟਰ ਗਵਰਨਮੈਂਟ ਵੱਲੋਂ ਜੀ।